ਇਹਨੂੰ ਵੀ ਲੋਹੰਡ ਖੱਡ ਉਹ ਮਗਰ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਸਵੇਰੇ ਹਿਮਾਚਲ 'ਚ ਜੋ ਬਰਸਾਤ ਹੋਈ ਹੈ 18 ਸਤੰਬਰ ਨੂੰ, ਉਹਦੇ ਕਰਕੇ ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੀ ਖੱਡਾਂ ਨੇ ਬਹੁਤ ਮਾਰ ਕੀਤੀ। ਸਾਡੇ ਪਿੰਡ ਵਾਲੀ ਮੰਗੇਵਾਲ ਵਾਲੀ ਖੱਡ ਤੇ ਦਬੂੜ ਵਾਲੀ ਖੱਡ, ਲੋਹੰਡ ਖੱਡ, ਫਿਰ ਸਰਸੇ ਨੇ ਬਹੁਤ ਮਾਰ ਕੀਤੀ ਹੈ। ਇਸ ਤੋਂ ਪਹਿਲਾਂ ਸਰਸੇ ਜਾ ਕੇ ਆਏ, ਆਸਪੁਰ ਦੇ ਪਿੰਡ ਦੇ ਵਿੱਚ, ਉੱਥੇ ਅਵਾਨਕੋਟ, ਆਲੋਵਾਲ, ਰਣਜੀਤਪੁਰਾ, ਜਰੋਟੇ ਤੱਕ ਜ਼ਮੀਨ ਨੂੰ ਕਾਫੀ ਨੁਕਸਾਨ ਪਹੁੰਚਿਆ, ਸਾਰੀ ਫਸਲ ਬਰਬਾਦ ਹੋ ਗਈ। ਤੇ ਦਬੂੜ ਦੀ ਅੱਜ ਸਵੇਰੇ ਸਭ ਨੇ ਵੀਡੀਓ ਦੇਖੀਆਂ ਕਿ ਕਿਵੇਂ ਦਬੂੜ ਦੇ ਵਿੱਚ ਇੰਨਾ ਪਾਣੀ ਜਿਹੜਾ ਹੈ ਉਹ ਇੱਥੇ ਆਇਆ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਆਵਾਜ਼ ਵੀ ਸੁਣ ਸਕਦੇ ਹੋ। ਤੇ ਇਹਨਾਂ ਦੀ ਲੰਬੇ ਚਿਰ ਤੋਂ ਮੰਗ ਸੀਗੀ, ਕੁਦਰਤੀ ਕੱਲ੍ਹ ਹੀ ਉਹ ਜਿਹੜੀ ਫਾਈਲ ਅਪਰੂਵ ਹੋ ਕੇ ਆਈ ਹੈ। ਇੱਥੇ 1 ਕਰੋੜ 1 ਲੱਖ ਦੇ ਲਾਗਤ ਦੇ ਨਾਲ ਇੱਥੇ ਪੁਲ ਤੇ 70 ਲੱਖ ਦੀ ਲਾਗਤ ਦੇ ਨਾਲ ਉੱਪਰ ਦੇ ਪਿੰਡ ਦੇ ਸਰਪੰਚ ਸਾਹਿਬ ਵੀ ਖੜ੍ਹੇ ਆ, ਉੱਥੇ ਦੋਨੋਂ ਪੁਲ ਜਿਹੜੇ ਪਾਸ ਹੋ ਚੁੱਕੇ ਆ। ਹਫ਼ਤੇ ਦੇ ਵਿੱਚ ਟੈਂਡਰ ਲੱਗ ਜਾਊਗਾ ਤੇ ਉਸ ਤੋਂ ਬਾਅਦ ਕਦੀ ਦਿੱਕਤ ਨਾ ਹੋਊਗੀ। ਬਹੁਤ ਲੰਬੇ ਸਮੇਂ ਤੋਂ ਇੱਥੇ ਮੰਗ ਸੀ, ਬੱਚਿਆਂ ਦਾ ਆਉਣਾ ਜਾਣਾ, ਕੋਈ ਪੇਸ਼ੈਂਟ ਜਦੋਂ ਖੱਡ ਆਉਂਦੀ ਹੈ ਬਿਲਕੁਲ ਟੁੱਟ ਜਾਂਦਾ ਸੀ। 8 ਕਰੋੜ ਦੀਆਂ ਪੁਲੀਆਂ ਜਿਹੜੀਆਂ ਅਸੀਂ ਉਹ ਪਾਸ ਕਰਾਈਆਂ, ਉਹਦੇ ਵਿੱਚ ਇਹ ਜਿਹੜੀਆਂ ਦੋ ਵੱਡੇ ਕੰਮ ਹੈ ਉਹ ਦਬੂੜ ਦੇ ਆ, 1 ਕਰੋੜ 1 ਲੱਖ ਦੀ ਲਾਗਤ ਦੇ ਨਾਲ ਇੱਥੇ ਤੇ 70 ਲੱਖ ਦੀ ਲਾਗਤ ਦੇ ਨਾਲ ਇਹ ਦੋਨੋਂ ਪ੍ਰੋਪਰ ਜਿਹੜੇ ਆ ਪੁਲ ਬਣਨਗੇ। ਉਹਦੇ ਨਾਲ ਪਿੰਡ ਦੀ ਜਿਹੜੀ ਹੈ ਕਾਫੀ ਜਿਹੜੀ ਇਹ ਦਿੱਕਤ ਪਰੇਸ਼ਾਨੀ ਖਤਮ।